ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਆਪਾਂ ਕੁਝ ਕੁ ਗੱਲਾਂ ਤੇ ਗੱਲਬਾਤ ਕਰਾਂਗੇ, ਉਹ ਗੱਲਾਂ ਜਿਹੜੀਆਂ ਆਪਾਂ ਨੂੰ ਜ਼ਿੰਦਗੀ 'ਚ ਕਦੇ ਵੀ ਅੱਗੇ ਨਹੀਂ ਵਧਣ ਦਿੰਦੀਆਂ, ਤੇ ਜਦੋਂ ਆਪਾਂ ਇਹਨਾਂ ਗੱਲਾਂ 'ਚ ਅੜ ਜਾਂਦੇ ਆ ਨਾ, ਤਾਂ ਆਪਾਂ ਇੱਕ ਥਾਂ ਹੀ ਖੜ ਜਾਂਦੇ ਆ। ਸੋ ਜ਼ਿੰਦਗੀ 'ਚ ਅੱਗੇ ਵਧਣ ਵਾਸਤੇ, ਕਿਸੇ ਵੀ ਕੰਮ 'ਚ ਕਾਮਯਾਬ ਹੋਣ ਵਾਸਤੇ ਇਹਨਾਂ ਗੱਲਾਂ ਨੂੰ ਛੱਡਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਓ ਸ਼ੁਰੂ ਕਰਦੇ ਹਾਂ ਆਪਾਂ ਇਹਨਾਂ ਬਾਰੇ ਗੱਲਬਾਤ। ਦੇਖੋ, ਇਹਨਾਂ 'ਚੋਂ ਪਹਿਲਾ ਪੁਆਇੰਟ ਤਾਂ ਇਹੀ ਹੈ ਕਿ ਕਿਸੇ ਵੀ ਕੰਮ ਬਾਰੇ ਸਿਰਫ ਸੋਚਦੇ ਰਹਿਣਾ ਪਰ ਕੋਈ ਐਕਸ਼ਨ ਨਾ ਲੈਣਾ, ਕਿਉਂਕਿ ਬਹੁਤ ਸਾਰੇ ਬੰਦਿਆਂ ਦੀ ਨਾ ਇਹ ਆਦਤ ਹੁੰਦੀ ਹੈ ਕਿ ਉਹ ਕਿਸੇ ਵੀ ਕੰਮ ਬਾਰੇ ਇਕੱਲਾ ਸੋਚਦੇ ਹੀ ਰਹਿੰਦੇ ਆ ਕਿ ਮੈਂ ਆਹ ਕਰੂੰਗਾ, ਉਹ ਕਰੂੰਗਾ, ਪਰ ਉਹਦੇ ਵਾਸਤੇ ਉਹ ਐਕਸ਼ਨ ਕੋਈ ਵੀ ਨਹੀਂ ਲੈਂਦੇ, ਬਸ ਇਕੱਲਾ ਸੋਚਦੇ ਹੀ ਰਹਿੰਦੇ ਆ। ਹੁਣ ਦੇਖੋ, ਜੇ ਆਪਾਂ ਕਿਸੇ ਵੀ ਚੀਜ਼ ਪ੍ਰਤੀ ਕੋਈ ਐਕਸ਼ਨ ਹੀ ਨਾ ਲਵਾਂਗੇ, ਜਿਹੜੀ ਚੀਜ਼ ਆਪਾਂ ਸੋਚ ਲਈ ਕਿ ਆਪਾਂ ਜ਼ਿੰਦਗੀ 'ਚ ਆਹ ਚੀਜ਼ ਕਰਨੀ ਹੈ, ਜੇ ਆਪਾਂ ਉਹਨੂੰ ਕਰਨਾ ਸ਼ੁਰੂ ਨਾ ਕਰਾਂਗੇ ਤਾਂ ਉਹ ਕਿਵੇਂ ਹੋ ਜੂ? ਹੁਣ ਹੋ ਸਕਦਾ ਉਹਨੂੰ ਕੀ ਪਤਾ ਕਿੰਨੇ ਕੁ ਬੰਦੇ ਸੋਚਦੇ ਹੋਣਗੇ ਦੁਨੀਆ ਤੇ ਕਿ ਮੈਂ ਐਲਨ ਮਸਕ ਨੂੰ ਵੀ ਪਿੱਛੇ ਛੱਡ ਜੂੰਗਾ, ਪਰ ਉਹ ਉਸ ਬਾਰੇ ਐਕਸ਼ਨ ਕੀ ਲੈ ਰਹੇ ਆ, ਉਹ ਕੰਮ ਕੀ ਕਰ ਰਹੇ ਆ ਉਹਦੇ ਬਾਰੇ? ਕੰਮ ਉਹ ਕੁਝ ਵੀ ਨਹੀਂ ਕਰ ਰਹੇ ਹੁੰਦੇ, ਬਸ ਇਕੱਲਾ ਸੋਚਾਂ 'ਚ ਹੀ ਹੁੰਦਾ। ਸੋ ਪਹਿਲੀ ਗੱਲ ਦਾ ਇਹਦਾ ਧਿਆਨ ਰੱਖੋ ਕਿ ਜੇ ਕਿਸੇ ਵੀ ਕੰਮ 'ਚ ਅੱਗੇ ਵਧਣਾ ਚਾਹੁੰਦੇ ਹੋ ਤਾਂ ਇਕੱਲੀਆਂ ਯੋਜਨਾਵਾਂ ਛੱਡ ਕੇ, ਇਕੱਲਾ ਸੋਚਣਾ ਛੱਡ ਕੇ ਉਸ ਕੰਮ ਬਾਰੇ ਐਕਸ਼ਨ ਵੀ ਲਓ। ਹਾਂ, ਯੋਜਨਾ ਬਣਾਉਣੀ ਜ਼ਰੂਰੀ ਹੈ, ਉਹਨੂੰ ਸ਼ੁਰੂ ਤੇ ਬਣਾਓ, ਸਾਰਾ ਜਿਹੜਾ ਵੀ ਤੁਸੀਂ ਫਿਊਚਰ 'ਚ ਚਾਹੁੰਦੇ ਹੋ, ਜਿਵੇਂ ਵੀ ਕੰਮ ਕਰਨਾ, ਉਹ ਸ਼ੁਰੂ ਤੇ ਜ਼ਰੂਰੀ ਹੈ, ਪਰ ਇਹ ਨਹੀਂ ਹੈਗਾ ਇਕੱਲਾ ਸੋਚੀ ਜਾਓ ਤੇ ਇਕੱਲੀਆਂ ਯੋਜਨਾਵਾਂ ਬਣਾਈ ਜਾਓ, ਫਿਰ ਆਪਾਂ ਕਦੇ ਵੀ ਕਾਮਯਾਬ ਨਹੀਂ ਹੋਵਾਂਗੇ। ਨੰਬਰ ਦੋ ਤੇ ਆ ਗਿਆ ਲਗਾਤਾਰ ਕੰਮ ਨਾ ਕਰਨਾ। ਇਹ ਵੀ ਬਹੁਤ ਬੰਦਿਆਂ ਦੀ ਪ੍ਰੋਬਲਮ ਹੁੰਦੀ ਹੈ ਕਿ ਉਹ ਨਾ ਕਈ ਵਾਰੀ ਜੋਸ਼ 'ਚ ਆ ਕੇ ਕੰਮ ਤਾਂ ਸ਼ੁਰੂ ਕਰ ਲੈਂਦੇ ਆ, ਪਰ ਉਹਨੂੰ ਕੰਟੀਨਿਊ ਨਹੀਂ ਰੱਖਦੇ ਹੈਗੇ, ਉਹਨੂੰ ਲਗਾਤਾਰ ਨਹੀਂ ਕਰਦੇ ਹੈਗੇ। ਸੋ ਇਸ ਚੀਜ਼ ਦਾ ਵੀ ਜ਼ਰੂਰ ਧਿਆਨ ਰੱਖੋ ਕਿ ਕਿਸੇ ਵੀ ਕੰਮ ਦੇ ਵਿੱਚ ਜੇ ਤੁਸੀਂ ਕਾਮਯਾਬ ਹੋਣਾ ਚਾਹੁੰਦੇ ਹੋ ਤਾਂ ਉਹਨੂੰ ਲਗਾਤਾਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਤੁਸੀਂ ਉਹਨੂੰ ਰੋਜ਼ ਜ਼ਿਆਦਾ ਸਮਾਂ ਨਹੀਂ ਦੇ ਸਕਦੇ ਤਾਂ ਕੋਸ਼ਿਸ਼ ਕਰੋ ਕਿ ਟਾਈਮ ਭਾਵੇਂ ਥੋੜ੍ਹਾ ਜਿਹਾ ਘੱਟ ਦਿੱਤਾ ਜਾਵੇ, ਪਰ ਉਹਨੂੰ ਲਗਾਤਾਰ ਜ਼ਰੂਰ ਕਰੋ। ਜਦੋਂ ਆਪਾਂ ਲਗਾਤਾਰ ਤਾਂ ਛੱਡ ਜਾਂਦੇ ਆ ਨਾ, ਆਪਾਂ ਕੰਟੀਨਿਊ ਨਹੀਂ ਰਹਿੰਦੇ, ਤਾਂ ਫਿਰ ਉੱਥੇ ਆਪਣੇ ਉੱਥੇ ਕਾਮਯਾਬ ਹੋਣ ਦੇ ਜਿਹੜੇ ਚਾਂਸ ਆ ਬਹੁਤ ਜ਼ਿਆਦਾ ਘੱਟ ਜਾਂਦੇ ਆ। ਜਿਹੜਾ ਤੀਜੇ ਨੰਬਰ ਦਾ ਪੁਆਇੰਟ ਆ ਗਿਆ, ਉਹ ਇਹ ਆ ਕਿ ਆਪਣੇ ਆਪ ਤੇ ਭਰੋਸਾ ਨਾ ਕਰਨਾ। ਦੇਖੋ, ਕਿਸੇ ਵੀ ਕੰਮ ਦੇ ਵਿੱਚ ਨਾ ਜੇ ਆਪਾਂ ਚਾਹੁੰਦੇ ਹਾਂ ਕਿ ਆਪਾਂ ਕਾਮਯਾਬ ਹੋ ਜਾਈਏ ਤਾਂ ਆਪਣੇ ਆਪ ਤੇ ਭਰੋਸਾ ਤਾਂ ਆਪਾਂ ਨੂੰ ਕਰਨਾ ਹੀ ਪੈਣਾ, ਕਿਉਂਕਿ ਆਪਾਂ ਹੀ ਕਰਦੇ ਹਾਂ, ਆਪਾਂ ਨਾ ਲੋਕਾਂ ਦੀਆਂ ਗੱਲਾਂ 'ਚ ਕਈ ਵਾਰੀ ਬਾਹਲਾ ਆ ਜਾਂਦੇ ਹਾਂ। ਕੋਈ ਵੀ ਬੰਦਾ ਆਪਾਂ ਨੂੰ ਕਹਿ ਗਿਆ ਕਿ ਤੂੰ ਆਹ ਕੀ ਕਰੀ ਜਾਂਦਾ, ਇਹਦੇ ਵਿੱਚ ਤਾਂ ਅੱਗੇ ਵਧਿਆ ਹੀ ਨਹੀਂ ਜਾ ਸਕਦਾ ਜਾਂ ਤੂੰ ਫੇਲ ਹੋ ਜਾਏਗਾ, ਤੇ ਆਪਾਂ ਨਾਲ ਦੀ ਨਾਲ ਉਹਦੀ ਜਿਹੜੀ ਗੱਲ ਆ ਉਹ ਦਿਮਾਗ ਤੇ ਲੈ ਲੈ ਜਾਂਦੇ ਹਾਂ, ਤੇ ਉਹਦੀ ਗੱਲ ਦੇ ਵਿੱਚ ਆ ਕੇ ਆਪਾਂ ਆਪਣੇ ਆਪ ਤੋਂ ਭਰੋਸਾ ਹੀ ਨਹੀਂ ਕਰ ਪਾਉਂਦੇ ਹੈਗੇ। ਤੇ ਜਦੋਂ ਆਪਣਾ ਆਪਣੇ ਆਪ ਤੋਂ ਭਰੋਸਾ ਹੀ ਉੱਡ ਗਿਆ ਤਾਂ ਫਿਰ ਜਿਹੜਾ ਆਪਣਾ ਮਾਈਂਡ ਹੈਗਾ ਉਹ ਓਨੀ ਮਜ਼ਬੂਤੀ ਨਾਲ ਕਦੇ ਵੀ ਕੰਮ ਨਹੀਂ ਕਰਦਾ, ਆਪਾਂ ਉਸ ਕੰਮ 'ਚੋਂ ਹੀ ਢਿੱਲੇ ਪੈ ਜਾਂਦੇ ਆ।
ਸੋ ਇਸ ਗੱਲ ਦਾ ਵੀ ਜ਼ਰੂਰ ਧਿਆਨ ਰੱਖੋ ਕਿ ਆਪਦੇ ਆਪ ਤੇ ਭਰੋਸਾ ਰੱਖੋ, ਕਿਉਂਕਿ ਜਿਹੜਾ ਕੰਮ ਤੁਸੀਂ ਕਰ ਰਹੇ ਹੋ ਨਾ, ਉਹਦੇ ਬਾਰੇ ਸਿਰਫ ਤੁਹਾਨੂੰ ਹੀ ਪਤਾ ਹੈ, ਨਾ ਕਿ ਦੂਜਿਆਂ ਨੂੰ। ਕਿਉਂਕਿ ਦੂਜਾ ਬੰਦਾ ਤੁਹਾਨੂੰ ਆਪਦੀ ਯੋਗਤਾ ਅਨੁਸਾਰ ਹੀ ਦੱਸੂਗਾ, ਜਿੰਨਾ ਕੁ ਉਹ ਕਰ ਸਕਦਾ ਹੋਇਆ ਆਪਦੀ ਜ਼ਿੰਦਗੀ 'ਚ, ਉਹ ਸਿਰਫ ਉਸ ਮੁਤਾਬਕ ਹੀ ਤੁਹਾਨੂੰ ਦੱਸੂਗਾ। ਮੰਨ ਲਓ ਹੁਣ ਤੁਸੀਂ ਕੋਈ ਲਾਈਫ ਦੇ ਵਿੱਚ ਪੂਰਾ ਵੱਡਾ ਟਾਰਗੇਟ ਰੱਖ ਕੇ ਚੱਲ ਪਏ ਤੇ ਤੁਹਾਨੂੰ ਕਿਸੇ ਵਿਹਲੇ ਬੰਦੇ ਨੇ ਜਾਂ ਕੋਈ ਕੋਈ ਨਿੱਕਾ ਮੋਟਾ ਹੋਰ ਕੰਮ ਕਰਨ ਵਾਲੇ ਬੰਦੇ ਨੇ ਕਹਿਤਾ ਕਿ ਨਹੀਂ, ਇਹ ਤਾਂ ਹੋ ਹੀ ਨਹੀਂ ਸਕਦਾ। ਜੇ ਹੁਣ ਤੁਸੀਂ ਉਹਦੀ ਗੱਲ 'ਚ ਆ ਗਏ ਤਾਂ ਤੁਸੀਂ ਨਾਲ ਦੀ ਨਾਲ ਹੀ ਛੱਡ ਦਿਓਗੇ ਉਹ ਕੰਮ ਨੂੰ। ਪਰ ਇਹ ਕਦੇ ਨਾ ਭੁੱਲੋ ਕਿ ਉਹ ਤੁਹਾਨੂੰ ਸਿਰਫ ਆਪਦੀ ਯੋਗਤਾ ਅਨੁਸਾਰ ਕਹਿ ਰਿਹਾ ਹੈਗਾ। ਜੇ ਉਹ ਤੋਂ ਨਹੀਂ ਇਹ ਕੰਮ ਹੋਇਆ, ਉਹ ਤਾਂਹੀਓ ਤੁਹਾਨੂੰ ਕਹਿ ਰਿਹਾ ਕਿ ਇਹ ਹੋ ਨਹੀਂ ਸਕਦਾ ਹੈਗਾ। ਜੇ ਤੁਸੀਂ ਆਪਦੇ ਆਪ ਤੇ ਭਰੋਸਾ ਰੱਖ ਕੇ ਚੱਲੋਗੇ, ਪੂਰੇ ਦ੍ਰਿੜ ਇਰਾਦੇ ਨਾਲ ਅੱਗੇ ਵਧੋਗੇ, ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਉਹ ਕੰਮ ਨਾ ਹੋਵੇ। ਸੋ ਇਸ ਗੱਲ ਦਾ ਜ਼ਰੂਰ ਧਿਆਨ ਰੱਖੋ ਕਿ ਕਿਸੇ ਦੀਆਂ ਗੱਲਾਂ 'ਚ ਆ ਕੇ ਆਪਦੇ ਆਪ ਤੋਂ ਭਰੋਸਾ ਨਾ ਤੋੜੋ, ਆਪਦੇ ਆਪ ਤੇ ਭਰੋਸਾ ਰੱਖ ਕੇ ਚੱਲੋ, ਪੱਕਾ ਕਾਮਯਾਬ ਹੋਵੋਗੇ। ਜਿਹੜਾ ਚਾਰ ਨੰਬਰ ਦਾ ਪੁਆਇੰਟ ਹੈ, ਉਹ ਇਹ ਹੈ ਕਿ ਉਸ ਤਰ੍ਹਾਂ ਦੇ ਦੋਸਤ ਨਾ ਬਣਾਉਣਾ ਜਿਹੋ ਜਿਹਾ ਤੁਸੀਂ ਕੰਮ ਕਰ ਰਹੇ ਹੋ। ਕਿਉਂਕਿ ਆਪਾਂ ਨਾ ਇਹ ਵੀ ਗਲਤੀ ਕਰ ਜਾਂਦੇ ਆ ਕਈ ਵਾਰੀ, ਆਪਾਂ ਟਾਰਗੇਟ ਤਾਂ ਆਪਣੀ ਲਾਈਫ ਦਾ ਪੂਰਾ ਵੱਡਾ ਰੱਖ ਰੱਖਿਆ ਹੁੰਦਾ ਕਿ ਮੈਂ ਆਹ ਕਰਨਾ ਹੈਗਾ, ਪਰ ਜਿਹੜਾ ਆਪਣਾ ਸਰਕਲ ਹੁੰਦਾ ਨਾ, ਉਹ ਉਦੋਂ ਜਮੀ ਉਲਟ ਹੁੰਦਾ ਹੈ। ਸਰਕਲ ਆਪਣਾ ਜਾਂ ਤਾਂ ਆਪਣਾ ਟਾਈਮ ਬਰਬਾਦ ਕਰਵਾ ਰਿਹਾ ਹੁੰਦਾ ਹੈਗਾ, ਜਾਂ ਬਸ ਐਵੇਂ ਇੱਧਰ ਉੱਧਰ ਦੀਆਂ ਗੱਲਾਂ ਮਾਰ ਕੇ ਆਪਾਂ ਨੂੰ ਉਲਝਾਈ ਰੱਖਦਾ ਤੇ ਆਪਾਂ ਉਹਦੇ ਚ ਉਲਝੇ ਰਹਿੰਦੇ ਆ। ਮੰਨ ਲਓ ਆਪਾਂ ਫੋਨ ਲਾ ਲਿਆ ਨਾ, ਫੋਨ ਤੇ ਬੇਤੁਕੀਆਂ ਗੱਲਾਂ ਹੋ ਗਈਆਂ ਇੱਧਰ ਉੱਧਰ ਦੀਆਂ, ਜਿਨ੍ਹਾਂ ਦਾ ਆਪਾਂ ਨੂੰ ਆਪਣੇ ਟਾਰਗੇਟ ਦੇ ਵਿੱਚ ਕੋਈ ਫਾਇਦਾ ਨਹੀਂ ਹੁੰਦਾ ਹੈਗਾ। ਇਸ ਗੱਲ ਦਾ ਵੀ ਜ਼ਰੂਰ ਧਿਆਨ ਰੱਖੋ ਕਿ ਦੋਸਤ ਨਾ ਉਸ ਤਰ੍ਹਾਂ ਦੀ ਬਣਾਓ ਜਿਹੜੇ ਤੁਹਾਨੂੰ ਸਹੀ ਰਾਏ ਦੇ ਸਕਣ ਲੋੜ ਪੈਣ ਤੇ, ਜਾਂ ਤੁਹਾਨੂੰ ਮੋਟੀਵੇਟ ਕਰ ਸਕਣ। ਕਿਉਂਕਿ ਜੇ ਤੁਸੀਂ ਆਪਣੇ ਕੰਮ ਤੋਂ ਉਲਟ ਦੋਸਤ ਬਣਾਓਗੇ ਤਾਂ ਉਹਦਾ ਫਾਇਦਾ ਕੋਈ ਨਹੀਂ ਹੋਣਾ, ਉਹ ਤੁਹਾਨੂੰ ਪਿੱਛੇ ਖਿੱਚਣਗੇ ਉਸ ਚੀਜ਼ ਚੋਂ, ਤੁਹਾਡਾ ਟਾਈਮ ਹੀ ਬਰਬਾਦ ਕਰਵਾਉਣਗੇ। ਸੋ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ। ਜਿਹੜਾ ਇਹ ਤੋਂ ਅਗਲਾ ਪੁਆਇੰਟ ਆ ਗਿਆ ਪੰਜ ਨੰਬਰ ਤੇ, ਉਹ ਹੈ ਟਾਈਮ ਪਾਸ ਵਾਲੀ ਗੱਲ ਦਿਮਾਗ 'ਚ ਰੱਖਣਾ। ਕਿਉਂਕਿ ਆਪਾਂ ਨਾ ਇੱਕ ਚੀਜ਼ ਆ ਆਪਣੇ ਆਲੇ ਦੁਆਲੇ ਬੜੀ ਸੁਣਦੇ ਆ ਕਿ ਜ਼ਿੰਦਗੀ 'ਚ ਟਾਈਮ ਪਾਸ ਹੀ ਕਰਨਾ ਹੈ। ਦੇਖੋ, ਟਾਈਮ ਪਾਸ ਤਾਂ ਉਹਨਾਂ ਦਾ ਵੀ ਹੋ ਜਾਂਦਾ ਜਿਹੜੇ ਵਿਚਾਰੇ ਸੜਕਾਂ ਦੇ ਕਿਨਾਰੇ ਸੌਂਦੇ ਆ, ਪਰ ਜੇ ਅੱਗੇ ਵਧਣਾ ਹੈ, ਕੁਛ ਚੱਜ ਦਾ ਕਰਨਾ, ਤਾਂ ਇਹ ਜਿਹੜੀ ਗੱਲ ਹੈ ਇਹ ਦਿਮਾਗ 'ਚੋਂ ਕੱਢਣੀ ਪਊਗੀ। ਇਹ ਐ ਨਹੀਂ ਪਤਾ ਹੁਣ ਕਿਹਨੇ ਸਿਖਾਈ ਹੈ ਇਹ ਗੱਲ, ਕਿੱਥੋਂ ਇਹ ਚੀਜ਼ ਚੱਲਦੀ ਆਉਂਦੀ, ਉਹੀ ਚੀਜ਼ ਆਪਾਂ ਸੁਣੀ ਜਾਂਦੇ ਹਾਂ ਕਿ ਜ਼ਿੰਦਗੀ 'ਚ ਟਾਈਮ ਪਾਸ ਹੀ ਕਰਨਾ। ਬੜੀ ਆਪਣੇ ਆਸੇ-ਪਾਸੇ ਇਹ ਗੱਲ ਚੱਲਦੀ ਹੈ। ਤੇ ਟਾਈਮ ਪਾਸ ਬਾਰੇ ਸੋਚੋਗੇ ਨਾ ਤਾਂ ਇਕੱਲਾ ਟਾਈਮ ਪਾਸ ਹੀ ਹੋਊਗਾ, ਮਰ ਮਰ ਕੇ ਹੀ ਜ਼ਿੰਦਗੀ ਨਿਕਲੂਗੀ, ਹਰੇਕ ਚੀਜ਼ 'ਚ ਕੰਪਰੋਮਾਈਜ਼ ਕਰਨਾ ਪਊਗਾ। ਸੋ ਇਸ ਚੀਜ਼ ਨੂੰ ਦਿਮਾਗ 'ਚੋਂ ਕੱਢ ਦਿਓ ਕਿ ਟਾਈਮ ਪਾਸ ਕਰਨਾ ਹੈ। ਹਮੇਸ਼ਾ ਪੋਜ਼ਿਟਿਵ ਸੋਚੋ, ਵੱਡਾ ਸੋਚੋ। ਜੇ ਟਾਈਮ ਪਾਸ ਵਾਲੀ ਚੀਜ਼ 'ਚ ਉਲਝੋਗੇ ਤਾਂ ਕਦੇ ਵੀ ਅੱਗੇ ਨਹੀਂ ਵਧ ਪਾਓਗੇ। ਜਿਹੜੇ ਟਾਈਮ ਪਾਸ ਕਰ ਰਹੇ ਆ ਉਹਨਾਂ ਨੂੰ ਟਾਈਮ ਪਾਸ ਕਰਨ ਦਿਓ, ਤੁਸੀਂ ਆਪਦਾ ਰਾਹ ਅਲੱਗ ਲੈ ਕੇ ਚੱਲੋ। ਛੇਵਾਂ ਪੁਆਇੰਟ ਆਪਣਾ ਬਹਾਨੇ ਬਣਾਉਣਾ ਛੱਡਣਾ।
ਕਿਉਂਕਿ ਆਪਾਂ ਨਾ ਬਹਾਨੇ ਬਹੁਤ ਬਣਾਉਣੇ ਆ ਕਿ ਮੇਰੇ ਤਾਂ ਹਾਲਾਤ ਇਸ ਤਰ੍ਹਾਂ ਦੇ ਨੇ, ਮੇਰੇ ਕੋਲੇ ਆਹ ਨਹੀਂ ਹੈਗਾ, ਮੇਰੇ ਕੋਲੇ ਉਹ ਨਹੀਂ ਹੈਗਾ, ਮੈਂ ਇਹ ਕੰਮ ਕਿਵੇਂ ਕਰ ਸਕਦਾ। ਇਹ ਆਪਣੇ ਨਾ ਸਾਰੇ ਬਹਾਨੇ ਹੀ ਹੁੰਦੇ ਆ, ਕਿਉਂਕਿ ਜੇ ਆਪਾਂ ਸ਼ੁਰੂ ਕਰਨਾ ਚਾਹੁੰਦੇ ਆ ਤਾਂ ਆਪਾਂ ਸ਼ੁਰੂ ਉੱਥੋਂ ਹੀ ਕਰੀਏ ਜਿਹੜਾ ਕੁਛ ਆਪਣੇ ਕੋਲੇ ਹੈਗਾ ਉਸੇ ਤੋਂ ਹੀ ਬਸ। ਅੱਗੇ ਆਪੇ ਰਸਤੇ ਖੁੱਲਦੇ ਜਾਂਦੇ ਆ, ਅੱਗੇ ਆਪਾਂ ਨੂੰ ਉਹੋ ਜਿਹੇ ਬੰਦੇ ਮਿਲ ਜਾਂਦੇ ਆ ਜਿਹੜੇ ਆਪਾਂ ਨੂੰ ਉਸ ਤਰ੍ਹਾਂ ਗਾਈਡ ਕਰਦੇ ਆ ਜਾਂ ਆਪਣੀ ਹੈਲਪ ਕਰਨੀ ਸ਼ੁਰੂ ਕਰ ਦਿੰਦੇ ਆ। ਆਪੇ ਅੱਗੇ ਜਾ ਕੇ ਸੁਧਾਰ ਹੁੰਦਾ ਜਾਂਦਾ ਹੈ। ਕਿਉਂਕਿ ਦੁਨੀਆ ਤੇ ਨਾ ਕੋਈ ਵੀ ਜਿਹੜਾ ਕੰਮ ਸ਼ੁਰੂ ਹੋਇਆ ਹੈਗਾ, ਕਿੱਡਾ ਹੀ ਵੱਡੇ ਤੋਂ ਵੱਡਾ ਕੰਮ ਹੈ, ਉਹਦੀ ਜਿਹੜੀ ਸਟਾਰਟਿੰਗ ਹੋਈ ਹੈ ਨਾ, ਉਹ ਬਿਲਕੁਲ ਜ਼ੀਰੋ ਲੈਵਲ ਤੋਂ ਹੋਈ ਹੈ, ਬਿਲਕੁਲ ਹੇਠਲੇ ਲੈਵਲ ਤੋਂ ਹੋਈ ਹੈ। ਪਰ ਉਹਨਾਂ ਬੰਦਿਆਂ ਨੇ ਕੀਤਾ ਕੀ ਹੈ? ਉਹਨਾਂ ਨੇ ਲਗਾਤਾਰ ਕੰਮ ਕੀਤਾ ਹੈ, ਲਗਾਤਾਰ ਮਿਹਨਤ ਕੀਤੀ ਹੈ। ਜੇ ਉਹਨਾਂ ਕੋਲੇ ਮੰਨ ਲਓ ਸ਼ੁਰੂ ਤੇ ਪੈਸੇ ਘੱਟ ਸੀਗੇ, ਉਹਨਾਂ ਨੇ ਉੱਥੋਂ ਹੀ ਸ਼ੁਰੂ ਕੀਤਾ ਆਪਦਾ, ਤੇ ਜਦੋਂ ਉਹਨਾਂ ਕੋਲੇ ਪੈਸੇ ਆਉਣ ਲੱਗ ਗਏ, ਉਹਨਾਂ ਦੇ ਕੰਮ ਦੀ ਜਿਹੜੀ ਕੁਆਲਿਟੀ ਉਹ ਵੀ ਇੰਪਰੂਵ ਹੁੰਦੀ ਗਈ। ਕਿਉਂਕਿ ਸ਼ੁਰੂ 'ਚ ਨਾ ਕੁਛ ਵੀ ਚੀਜ਼ ਵਧੀਆ ਨਹੀਂ ਬਣਦੀ, ਕਦੇ ਵੀ ਨਹੀਂ ਵਧੀਆ ਹੁੰਦੀ ਸ਼ੁਰੂ 'ਚ, ਹੌਲੀ ਹੌਲੀ ਉਹਦੇ 'ਚ ਸੁਧਾਰ ਹੁੰਦਾ ਹੈਗਾ। ਸੋ ਇਸ ਚੀਜ਼ ਦੇ ਬਹਾਨੇ ਕਦੇ ਵੀ ਨਾ ਬਣਾਓ ਕਿ ਮੇਰੇ ਕੋਲੇ ਆਹ ਨਹੀਂ ਹੈਗਾ, ਮੇਰੇ ਕੋਲੇ ਉਹ ਨਹੀਂ ਹੈਗਾ। ਜਿੰਨੀ ਚੀਜ਼ ਵੀ ਤੁਹਾਡੇ ਕੋਲੇ ਹੈਗੀ ਹੈ, ਸਿਰਫ ਉੱਥੋਂ ਸ਼ੁਰੂ ਕਰ ਦਿਓ। ਅੱਗੇ ਤਾਂ ਚੀਜ਼ਾਂ ਆਪ ਹੀ ਜੁੜਦੀਆਂ ਜਾਣਗੀਆਂ, ਆਪ ਹੀ ਆਪਾਂ ਨੂੰ ਉਹੋ ਜਿਹੇ ਲੋਕ ਮਿਲਦੇ ਜਾਣਗੇ, ਉਹੋ ਜਿਹੇ ਆਪਣੇ ਦੋਸਤ ਬਣਦੇ ਜਾਣਗੇ। ਸੋ ਅੱਗੇ ਜਾ ਕੇ ਸਾਰਾ ਕੁਝ ਹੌਲੀ ਹੌਲੀ ਸਹੀ ਹੋ ਜਾਂਦਾ ਹੈਗਾ, ਆਪ ਹੀ ਜਿਹੜੀ ਕੁਆਲਿਟੀ ਇੰਪਰੂਵ ਹੁੰਦੀ ਜਾਂਦੀ ਹੈ ਆਪਣੇ ਕੰਮ ਦੀ। ਬਸ ਇਕੱਲਾ ਸ਼ੁਰੂ ਕਰੋ। ਜਿਹੜਾ ਸੱਤਵਾਂ ਤੇ ਲਾਸਟ ਪੁਆਇੰਟ ਹੈ, ਉਹ ਹੈਗਾ ਨੀਵੇਂ ਕੰਨੀ ਦੇਖਣਾ ਛੱਡੋ। ਕਿਉਂਕਿ ਆਪਾਂ ਨੂੰ ਨਾ ਇਹ ਵੀ ਬੜਾ ਸਿਖਾਇਆ ਜਾਂਦਾ ਕਿ ਆਪ ਤੋਂ ਨੀਵੇਂ ਕੰਨੀ ਦੇਖ ਕੇ ਚੱਲੋ। ਦੇਖੋ, ਕੁਛ ਕੁ ਹਾਲਾਤਾਂ 'ਚ ਆਪ ਤੋਂ ਨੀਵੇਂ ਕੰਨੀ ਦੇਖਿਆ ਜਾ ਸਕਦਾ ਹੈ, ਕੁਛ ਕੁ ਹਾਲਾਤਾਂ 'ਚ, ਪਰ ਇਹ ਨਹੀਂ ਹੈਗਾ ਕਿ ਆਪਾਂ ਸਾਰੀ ਜ਼ਿੰਦਗੀ ਆਪ ਤੋਂ ਨੀਵੇਂ ਕੰਨੀ ਦੇਖਦੇ ਰਹੀਏ। ਜੇ ਆਪਾਂ ਸਾਰੀ ਜ਼ਿੰਦਗੀ ਆਪ ਤੋਂ ਨੀਵੇਂ ਕੰਨੀ ਦੇਖਾਂਗੇ ਨਾ, ਫਿਰ ਤਾਂ ਆਪਣਾ ਟਾਰਗੇਟ ਹੀ ਕੋਈ ਨਹੀਂ ਰਹਿ ਜਾਊਗਾ। ਮੰਨ ਲਓ ਆਪਾਂ ਮਹੀਨੇ ਦਾ ਪੰਦਰਾਂ ਹਜ਼ਾਰ ਰੁਪਈਆ ਕਮਾ ਰਹੇ ਹਾਂ, ਜੇ ਹੁਣ ਆਪਾਂ ਆਪ ਤੋਂ ਨੀਵੇਂ ਕੰਨੀ ਝਾਕ ਲਾਂਗੇ ਜਿਹੜਾ ਦਸ ਹਜ਼ਾਰ ਕਮਾਊਗਾ, ਫਿਰ ਤਾਂ ਆਪਣੀ ਗਰੋਥ ਹੀ ਕੋਈ ਨਹੀਂ ਹੋਊਗੀ, ਫਿਰ ਤਾਂ ਆਪਣਾ ਸੁਪਨਾ ਹੀ ਕੋਈ ਨਹੀਂ ਰਹਿ ਜਾਊਗਾ। ਤਾਂ ਕਰਕੇ ਕੁਛ ਕੁ ਹਾਲਾਤਾਂ 'ਚ ਜੇ ਆਪਾਂ ਮੰਨ ਲਓ ਇਹੋ ਜਿਹੇ ਹਾਲਾਤਾਂ 'ਚ ਅੜ ਗਏ ਵੀ ਜਿੱਥੇ ਆਪਣੀ ਜਿਹੜੀ ਸਿਚੁਏਸ਼ਨ ਉਹ ਬਾਹਲੀ ਚੰਗੀ ਨਹੀਂ ਹੈਗੀ, ਉੱਥੇ ਨੀਵੇਂ ਕੰਨੀ ਦੇਖਿਆ ਜਾ ਸਕਦਾ ਕਿ ਹਾਂ ਇਹ ਵੀ ਗੁਜ਼ਾਰਾ ਕਰ ਰਹੇ ਆ, ਆਪਾਂ ਨੂੰ ਵੀ ਕੁਛ ਕੁ ਟਾਈਮ ਐਂ ਗੁਜ਼ਾਰਾ ਕਰ ਲੈਣਾ ਚਾਹੀਦਾ। ਪਰ ਜੇ ਹਰ ਵੇਲੇ ਇਹ ਚੀਜ਼ ਮਾਈਂਡ 'ਚ ਰੱਖੋਗੇ ਨਾ ਕਿ ਉਹ ਬੰਦਾ ਦਸ ਹਜ਼ਾਰ ਕਮਾਉਂਦਾ, ਮੈਂ ਤਾਂ ਫਿਰ ਵੀ ਪੰਦਰਾਂ ਕਮਾ ਰਿਹਾ, ਤਾਂ ਕਦੇ ਵੀ ਅੱਗੇ ਨਹੀਂ ਵਧ ਪਾਓਗੇ। ਕਿਉਂਕਿ ਅੱਜ ਦੇ ਟਾਈਮ 'ਚ ਤੁਹਾਨੂੰ ਪਤਾ ਹੀ ਹੈ ਦਸ ਹਜ਼ਾਰ ਕਮਾਉਣ ਵਾਲੇ ਦਾ ਜਿਹੜਾ ਗੁਜ਼ਾਰਾ ਬਹੁਤ ਨਜਾਇਜ਼ ਔਖਾ ਹੈਗਾ ਉਹ, ਤੇ ਪੰਦਰਾਂ ਵਾਲੇ ਦਾ ਵੀ ਕੋਈ ਬਾਹਲਾ ਵਧੀਆ ਨਹੀਂ ਹੈਗਾ, ਪੰਜ ਹਜ਼ਾਰ ਦਾ ਹੀ ਫਰਕ ਆ ਨਾ। ਇਹ ਤਾਂ ਆਪਾਂ ਵੈਸੇ ਇੱਕ ਐਗਜ਼ਾਮਪਲ ਲੈ ਰਹੇ ਹਾਂਗੇ। ਤੇ ਕਹਿਣ ਦਾ ਮਤਲਬ ਹੈ ਵੀ ਜੇ ਆਪਾਂ ਉਹਦੇ ਕੰਨੀ ਦੇਖ ਕੇ ਚੱਲਾਂਗੇ ਨਾ, ਤਾਂ ਆਪਣੇ ਵੀ ਜਿਹੜੇ ਹਾਲਾਤ ਹੈ ਉਹ ਉਸ ਤਰ੍ਹਾਂ ਹੀ ਰਹਿਣਗੇ, ਉਹ ਆਪਾਂ ਵੀ ਉਹੋ ਜਿਹੀਆਂ ਚੀਜ਼ਾਂ ਨੂੰ ਅਟਰੈਕਟ ਕਰਾਂਗੇ, ਕਿਉਂਕਿ ਆਪਣਾ ਜਿਹੜਾ ਮਾਈਂਡ ਆ ਉਹ ਨੈਗੇਟਿਵ ਹੀ ਨਹੀਂ ਹੋ ਪਾਊਗਾ, ਆਪਣਾ ਮਾਈਂਡ ਹੀ ਸੁਸਤ ਰਹੂਗਾ। ਕਿਉਂਕਿ ਜਦੋਂ ਆਪਾਂ ਉਹਦੇ ਕੰਨੀ ਦੇਖ ਲਿਆ ਕਿ ਹਾਂ ਮੈਂ ਇਹਦੇ ਕੰਨੀ ਦੇਖ ਕੇ ਚੱਲਣਾਗਾ, ਤਾਂ ਆਪਣਾ ਮਾਈਂਡ ਉਸ ਤਰ੍ਹਾਂ ਦੇ ਐਕਸ਼ਨ ਨਹੀਂ ਲਊਗਾ ਵੱਡੇ, ਉਸ ਤਰ੍ਹਾਂ ਤਰੀਕੇ ਨਾਲ ਉਹ ਮਿਹਨਤ ਨਹੀਂ ਕਰੂਗਾ, ਤੇ ਆਪਾਂ ਉਹਨਾਂ ਹਾਲਾਤਾਂ 'ਚ ਹੀ ਰਹਾਂਗੇ ਸਾਰੀ ਉਮਰ ਜਿਹੜੇ ਹਾਲਾਤਾਂ 'ਚ ਆਪਾਂ ਪ੍ਰੈਜ਼ੈਂਟ ਟਾਈਮ 'ਚ ਆ। ਸੋ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖੋ, ਇਹ ਚੀਜ਼ ਕਦੇ ਵੀ ਦਿਮਾਗ 'ਚ ਨਾ ਆਉਣ ਦਿਓ ਕਿ ਮੈਂ ਪੂਰੀ ਜ਼ਿੰਦਗੀ ਆਪ ਤੋਂ ਨੀਵੇਂ ਕੰਨੀ ਦੇਖ ਕੇ ਚੱਲਣਾ ਹੈ। ਕੁਛ ਕੁ ਹਾਲਾਤਾਂ 'ਚ ਜ਼ਰੂਰ ਦੇਖੋ, ਪਰ ਜੇ ਅੱਗੇ ਵਧਣਾ ਹੈ, ਜੇ ਇੱਕ ਵਧੀਆ ਲੈਵਲ ਤੇ ਪਹੁੰਚਣਾ ਲਾਈਫ ਦੇ ਵਿੱਚ, ਤਾਂ ਆਪ ਤੋਂ ਉੱਚਿਆਂ ਕੰਨੀ ਹੀ ਦੇਖੋ। ਦੇਖੋ ਕਿ ਉਹ ਲੋਕ ਕਿਵੇਂ ਕਾਮਯਾਬ ਹੋਏ ਆ, ਉਹਨਾਂ ਨੇ ਕਿਹੜੇ ਤਰੀਕੇ ਨਾਲ ਕੰਮ ਕੀਤਾ, ਉਹਨਾਂ ਦੀ ਕੀ ਥਿੰਕਿੰਗ ਹੈ। ਇਹੋ ਜਿਹੇ ਲੋਕਾਂ ਬਾਰੇ ਸਰਚ ਕਰੋ ਜਿਹੜੇ ਜਮਾਂ ਜ਼ੀਰੋ ਤੋਂ ਉੱਠ ਕੇ ਸਿਖਰ ਵਾਲੇ ਟੰਬੇ ਤੱਕ ਪਹੁੰਚੇ ਹੋਏ ਨੇਗੇ। ਇਸ ਤਰ੍ਹਾਂ ਦੇ ਬਹੁਤ ਲੋਕ ਨੇਗੇ। ਜਦੋਂ ਆਪਾਂ YouTube ਤੇ ਸਟੋਰੀਜ਼ ਦੇਖਦੇ ਹਾਂ ਨਾ ਲੋਕਾਂ ਦੀਆਂ, ਕਿੰਨੇ ਲੋਕ ਹੈ ਜਿਹੜੇ ਬਿਲਕੁਲ ਗਰੀਬੀ ਚੋਂ ਉੱਠ ਕੇ ਸਿਖਰ ਤੇ ਗਏ ਹੋਏ ਨੇਗੇ। ਜੇ ਆਪਾਂ ਉਹਨਾਂ ਕੰਨੀ ਦੇਖਾਂਗੇ, ਉਹਨਾਂ ਨੂੰ ਫੋਲੋ ਕਰਾਂਗੇ, ਫੇਰ ਹੀ ਆਪਣਾ ਮਾਈਂਡ ਉਸ ਤਰੀਕੇ ਨਾਲ ਵਰਕ ਕਰੂਗਾ, ਫਿਰ ਆਪਾਂ ਉਸ ਤਰੀਕੇ ਨਾਲ ਹੀ ਫਿਰ ਮਿਹਨਤ ਕਰਾਂਗੇ ਤੇ ਫੇਰ ਹੀ ਆਪਣੇ ਜਿਹੜੇ ਅੱਗੇ ਵਧਣ ਦੇ ਰਸਤੇ ਆ ਖੁੱਲਣਗੇ। ਤੇ ਜੇ ਆਪਾਂ ਆਪਣੇ ਮਾਈਂਡ 'ਚ ਇਹੀ ਗੱਲ ਪਾਈ ਰੱਖੀ ਜਿਹੜੀ ਆਪਾਂ ਨੂੰ ਸਿਖਾਈ ਗਈ ਹੈ, ਇੱਕ ਘਸੀ ਪਿਟੀ ਗੱਲ ਕਿ ਹਰ ਵੇਲੇ ਆਪ ਤੋਂ ਨੀਵੇਂ ਕੰਨੀ ਦੇਖ ਕੇ ਚੱਲੋ, ਤਾਂ ਫਿਰ ਗਰੋਥ ਭੁੱਲ ਜਾਓ, ਭੁੱਲ ਜਾਓ ਕਿ ਤੁਸੀਂ ਕਦੇ ਵੀ ਆਪਣੇ ਜਿਹੜੇ ਹਾਲਾਤ ਆ ਉਹ ਚੇਂਜ ਕਰ ਦਿਓਗੇ। ਸੋ ਇਹ ਸੀ ਆਪਣੀਆਂ ਅੱਜ ਦੀਆਂ ਗੱਲਾਂ। ਜੇ ਅੱਗੇ ਵਧਣਾ ਚਾਹੁੰਦੇ ਹੋ, ਕਿਸੇ ਵੀ ਕੰਮ 'ਚ ਕਾਮਯਾਬ ਹੋਣਾ ਚਾਹੁੰਦੇ ਹੋ, ਤਾਂ ਇਹ ਗੱਲਾਂ ਜ਼ਰੂਰ ਯਾਦ ਰੱਖਿਓ, ਕਦੇ ਨਾ ਭੁੱਲਿਓ ਇਹ ਗੱਲਾਂ। ਉਮੀਦ ਆ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਣੀ ਹੈ, ਤੇ ਜੇ ਵੀਡੀਓ ਵਧੀਆ ਲੱਗੀ ਹੈ ਤਾਂ ਇਹਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ। ਤੇ ਹੁਣ ਆਪਾਂ ਕੱਲ੍ਹ ਨੂੰ ਤੁਹਾਨੂੰ ਇੱਕ ਨਵੇਂ ਟੌਪਿਕ ਨਾਲ ਮਿਲਾਂਗੇ।